ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ 6 ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਈ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਂਦੇ ਹਾਂ ਬਾਈ ਤੁਹਾਡੇ ਨਾਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਈ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ।
ਹਾਂਜੀ ਹਾਂਜੀ, ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਪਿੰਡ ਛੰਨਾ ਗੁਲਾਬ ਸਿੰਘ, ਨਾਂ ਕਾਲਾ, ਬਰਨਾਲਾ ਜ਼ਿਲ੍ਹਾ, ਤਪਾ ਤਹਿਸੀਲ।
ਹੂੰ ਠੀਕ ਹੈ, ਨੇੜੇ ਪਿੰਡ ਬਾਈ।
ਨੇੜੇ ਆਪਾਂ ਨੂੰ ਭਦੌੜ ਸ਼ਹਿਰ ਤੇ ਭਾਈ ਰੂਪਾ ਜੀ।
ਜਿਹੜੀ ਪਹਿਲਾਂ ਵੀਡੀਓ ਪਾਈ ਸੀ ਕਿਵੇਂ ਰਿਹਾ ਰਿਸਪੌਂਸ?
ਪੂਰਾ ਵਧੀਆ ਜੀ। ਮਾਲ ਨਾਲ ਦੀ ਨਾਲ ਹੀ ਆਪਣੇ ਜਾਨਵਰ ਉਦਾਂ ਹੀ ਸੇਲ ਹੋ ਜਾਂਦੇ ਵੀਡੀਓ ਵਾਲੇ ਦਿਨ। ਜਾਨਵਰ ਕੋ ਕੱਲ ਵੀ ਸੇਲ ਹੋ ਗਏ, ਅੱਜ ਆ ਵੀਡੀਓ ਦੀ ਖਾਤਰ ਆਪਾਂ ਜਾਨਵਰ ਰੱਖੇ ਹੈਗੇ।
ਮੈਨੂੰ ਲੱਗਦਾ ਠੀਕ ਹੈ ਰੱਖੇ ਹੈਗੇ ਹਨਾ।
ਹਾਂ ਹਾਂ,
ਮਾਲ ਦਾ ਮੈਨੂੰ ਲੱਗਦਾ ਯਾਰ ਆਉਂਦਾ ਮਗਰੋਂ, ਵਿਕ ਪਹਿਲਾਂ ਜਾਂਦਾ ਹਨਾ।
ਆਉਂਦਾ ਮਗਰੋਂ ਆ, ਪਹਿਲਾਂ ਸੇਲ ਹੋ ਜਾਂਦਾ ਡਾਕਟਰ।
ਬਾਕੀ ਯਾਰ ਇੱਕ ਗੱਲ ਆ ਵੀ ਇੱਕ ਸੱਚਾਈ ਆ ਹਨਾ, ਇੱਕ ਬੱਚੇ ਵੀ ਚੰਗੇ ਆ ਹਨਾ।
ਸੱਚਾਈ ਹੈ ਡਾਕਟਰ। ਆਪਣੇ ਮੰਨ ਕੇ ਚੱਲ ਸਾਰੇ ਬੱਚੇ ਜਾਨਵਰ ਜਿੰਨੇ ਆਪਾਂ ਸੇਲ ਕੀਤੇ ਸਾਰੇ ਸੱਚਾਈ ਤੇ ਵੇਚੇ ਆ।
ਹੂੰ
ਐਂ ਝੂਠ ਜ਼ਬਾਨ ਜਾਂ ਨਹੀਂ ਆਪਾਂ ਮਾਰਿਆ ਅੱਜ ਤੱਕ, ਨਾ ਹੀ ਮਾਰਨਾ।
ਹੂੰ ਸਹੀ ਗੱਲ ਆ। ਬਾਕੀ ਮੁੱਲ ਵੀ ਜਾਇਜ਼ ਆ ਹਨਾ।
ਹਾਂ, ਮੁੱਲ ਵੀ ਜਾਇਜ਼ ਹੁੰਦੇ ਡਾਕਟਰ ਆਪਣੇ।
ਮੋਬਾਈਲ ਨੰਬਰ ਕਾਲੇ ਦੁਬਾਰੇ ਬੋਲ।
62395 57632।
ਠੀਕ ਹੈ ਬਾਈ। ਬਾਈ ਜਿਹੜਾ ਪਹਿਲੇ ਨੰਬਰ ਤੇ ਬੱਚਾ ਦੇਖਦੇ ਆ ਟੌਪ ਕਲਾਸ ਦਾ, ਕਿੰਨੀ ਕੁ ਉਮਰ ਹੈ ਇਹਦੀ?
ਇਹਦੀ ਡਾਕਟਰ 6 ਮਹੀਨਿਆਂ ਦਾ ਬੱਚਾ ਹੋਊਗਾ।
ਠੀਕ ਆ
ਹਾਂ, 6 ਤੋਂ 6.5 ਬਸ।
ਠੀਕ ਆ।
ਝੋਲੀ ਝੂਲੀ ਦਿਖਾ ਦੇ ਬੱਚੇ ਦੀ ਡਾਕਟਰ।
ਟੀਕੇ ਦਾ ਪਤਾ ਕਿਹੜੇ ਦਾ?
ਹਾਂ, ਟੀਕੇ ਦਾ ਰਿਕਾਰਡ ਕੋਈ ਪਤਾ ਨਹੀਂ ਡਾਕਟਰ ਆਪਾਂ ਨੂੰ।
ਆਪਾਂ ਦੱਸਣਾ ਨਹੀਂ ਹਨਾ, ਨਾ ਮਾਂ ਦਾ ਦੁੱਧ ਦੱਸਣਾ ਨਾ, ਦੁੱਧ ਦਾ ਸੇਵਾ ਦਾ।
ਹਾਂ ਨਾ, ਆਪਾਂ ਤਾਂ ਦੱਸਣਾ ਹੀ ਨਹੀਂ ਵੀਡੀਓ 'ਚ, ਨਾ ਮਾਂ ਦਾ ਦੁੱਧ ਦੱਸਣਾ, ਦੁੱਧ ਦਾ ਸੇਵਾ ਦਾ। ਹਾਂ, ਆਹ ਤਾਂ ਆਪਾਂ ਮਿੰਟ ਦੋ ਲਾਵਾਂਗੇ ਰਿਕਾਰਡ ਬਣਾਉਣ ਦੀ ਖਾਤਰ ਤਾਂ, ਪਰ ਝੂਠ ਮਾਰ ਕੇ ਆਪਾਂ ਜਾਨਵਰ ਸੇਲ ਨਹੀਂ ਕਰਨਾ।
ਸਹੀ ਆ, ਸਹੀ ਗੱਲ ਆ ਬਾਈ।
ਹਾਂ ਹਾਂ,
ਬਰੀਡ ਇੱਕ ਨੰਬਰ ਤੇ ਪ੍ਰਿੰਟ ਪ੍ਰੁੰਟ ਕਰਮ ਵਾਲੀ ਦਾ ਪੂਰਾ ਚੰਗਾ, ਫੇਸ ਬੜਾ ਪਿਆਰਾ, ਬਿਊਟੀ ਚੈੱਕ ਕਰੋ ਬਾਈ, ਕਮਾਲ ਆ, ਕਿਆ ਬਾਤ ਆ।
ਬਾਕੀ ਫੇਸ ਫੂਸ ਦਿਖਾ ਦਿਓ ਡਾਕਟਰਾਂ ਦੇ ਬੱਚੇ ਦਾ।
ਪ੍ਰਿੰਟ ਪ੍ਰੁੰਟ ਬਹੁਤ ਚੰਗਾ ਹਨਾ, ਕਿਆ ਬਾਤ ਆ, ਬਿਊਟੀ ਇੱਕ ਨੰਬਰ ਆ।
ਪ੍ਰਿੰਟ ਦਾ ਡਾਕਟਰ ਸਿਰਾ ਜਮਾ।
ਲੈ ਤੋਰਾ ਚੈੱਕ ਕਰੋ ਬਾਈ, ਤੋਰਾ ਵੀ ਇੱਕ ਨੰਬਰ ਆ।
ਤੋਰਾ ਤੂਰਾ ਚੈੱਕ ਕਰਾ ਦਿਓ। ਬਾਕੀ ਪਲਿਆ ਵਾ ਬੱਚਾ, ਕੋਈ ਐ ਨਹੀਂ ਲਿਸਾਰਾ ਵਾ, ਮੂੰਹੋਂ ਬੋਲਦਾ ਡਾਕਟਰ ਬੱਚਾ।
ਮੈਂ ਕਹਿੰਦਾ ਬੱਚਾ ਮੂੰਹੋਂ ਬੋਲਦਾ ਕਿ ਨਹੀਂ? ਬੱਚਾ ਮੂੰਹੋਂ ਬੋਲਦਾ, ਬਰੀਡ ਚੈੱਕ ਕਰੋ, ਕਿਆ ਬਾਤ ਆ ਬਾਈ।
ਬਾਕੀ ਖੜਨੀ ਖੁੜਨੀ ਜਮਾ ਸਿੱਧੀ ਆ, ਜਮਾ ਪੱਧਰ ਆਗਾ। ਹਾਂ ਹਾਂ, ਫੇਸ ਪੂਰਾ ਸਿਰੇ ਦਾ ਫੇਸ ਹੈ ਡਾਕਟਰ।
ਫੇਸ ਦੇਖੋ ਹਨਾ, ਫੇਸ ਬੜਾ ਪਿਆਰਾ, ਕਿਆ ਬਾਤ ਆ, ਕੁਆਲਿਟੀ ਇੱਕ ਨੰਬਰ ਆ। ਖੜਨੀ ਦੇਖੋ ਉੱਤੋਂ ਵੀ ਪੱਧਰ ਆ ਯਾਰ ਹਨਾ।
ਜਮਾ ਪੱਧਰ ਆ ਡਾਕਟਰ।
ਚਾਰ ਹੀ ਥਣ ਗਾਰੰਟੀ, ਦੰਦੋਂ ਖੀਰੀ ਦੀ ਗਾਰੰਟੀ, ਕੋਈ ਮਾਊਗਾ ਬਾਈ ਕਹਿੰਦਾ ਉਹ ਵੀ ਦੱਸਾਂਗੇ, ਦੱਸਾਂਗੇ ਬਾਈ ਕਹਿੰਦਾ, ਇਹੋ ਜਿਹੀ ਗੱਲ ਨਹੀਂ ਵੀ ਲੁਕੋ ਜਾ ਰੱਖ ਕੇ ਉਹੀ ਲਪੇਟ ਕੇ ਜੇ ਤੋਰ ਦਾਂਗੇ।
ਚਾਰ ਹੀ ਥਣ ਆ, ਕੋਈ ਫੋਟ ਸਾਂਗ ਨਹੀਂ। ਹਾਂ, ਜੇ ਹੋਊਗਾ ਆਪਾਂ ਡਾਕਟਰ ਦੱਸਾਂਗੇ ਵੀਡੀਓ 'ਚ। ਹਾਂ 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 ਹਾਂ, ਆਪਾਂ ਉਹ ਗੱਲ ਹੀ ਨਹੀਂ ਕਰਨੀ।
ਸਹੀ ਗੱਲ ਆ ਬਾਈ। ਤੇ ਮੁੱਲ ਜਾਇਜ਼ ਹੋਊ ਬਾਈ?
ਹਾਂ, ਬਾਕੀ ਪਲਿਆ ਵਾ ਬੱਚਾ ਹੈਗਾ। ਮੁੱਲ ਜਮਾ ਜਾਇਜ਼ ਹੁੰਦੇ ਡਾਕਟਰ ਆਪਣੇ ਅੱਗੇ ਵੀ।
ਤੇ ਮੁੱਲ ਹੋਊ ਫੋਨ ਤੇ ਹਨਾ।
ਹਾਂ, ਮੁੱਲ ਫੋਨ ਤੇ ਹੋਊਗਾ ਜਮਾ ਜਾਇਜ਼।
ਠੀਕ ਆ ਬਾਈ। ਮੁੱਲ ਬਾਈ ਕਹਿੰਦਾ ਜਮਾਂ ਜਾਇਜ਼ ਰੱਖਾਂਗੇ, ਮੁੱਲ ਕਰਾਂਗੇ ਫੋਨ ਤੇ। ਮੁੱਲ ਪਹਿਲਾਂ ਵੀ ਬਾਈ ਦੇ ਜਾਇਜ਼ ਹੀ ਹੁੰਦੇ ਆਗੇ, ਅੱਗੇ ਬਾਈ ਦੀਆਂ ਕਈ ਵੀਡੀਓ ਪਾਤੀਆਂ, ਮੁੱਲ ਜਮਾਂ ਜਾਇਜ਼ ਹੁੰਦੇ ਆ, ਵੀਡੀਓ ਪਾਉਣ ਦੀ ਦੇਰ ਆ, ਬੱਚੇ ਉਹਦੀ ਸੇਲ ਹੋ ਜਾਂਦੇ ਆ।
ਆ ਝੋਲੀ ਦਿਖਾ ਦੇ ਡਾਕਟਰ, ਜਮਾ ਗੁਲਾਬੀ ਥਣ ਕਿ ਗੱਭਣਾਂ ਵਰਗੀ ਝੋਲੀ ਹੈ, ਦੇਖੀ ਬੱਚੇ ਦੀ।
ਸਹੀ ਗੱਲ ਆ। ਲੈ ਦੇਖੀ ਐ ਜਿਵੇਂ ਆਪਾਂ ਮੰਨ ਕੇ ਚੱਲ ਆਰਡਰ ਤਿਆਰ ਕਰਦੀ ਹੁੰਦੀ ਆ ਨਾ, ਸੋਹਣਾ ਆਰਡਰ ਲੈ, ਉਵੇਂ ਫਾੜੀ ਵਾਂਗੂ ਆਰਡਰ ਆ ਨਾ ਜਿਹੜਾ ਤਿਆਰ ਕਰਦੀ ਹੁੰਦੀ ਆ।
ਹਾਂ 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 ਹਾਂ, ਬਹੁਤ ਚੰਗਾ ਥਣ ਲੱਗਿਆ ਵਾ, ਕੱਲਾ ਕੱਲਾ ਥਣ ਡਾਕਟਰ। ਹਾਂ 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 ਹਾਂ,
ਇਹ ਬਰੀਡ ਦੀ ਨਿਸ਼ਾਨੀ ਆ, ਕੁਆਲਿਟੀ ਦੀ ਨਿਸ਼ਾਨੀ ਆ ਇਹ। ਕਿਆ ਬਾਤ ਆ ਬਾਈ।
ਅੱਗੇ ਵੀਰੇ 2 ਨੰਬਰ, ਇਹਦੀ ਕਿੰਨੀ ਉਮਰ, ਕਿੰਨੀ ਕੁ ਉਮਰ ਆ ਬਾਈ?
ਅੱਗੇ ਵੀ ਡਾਕਟਰ ਬੱਚਾ ਬਹੁਤ ਚੰਗਾ ਹੈਗਾ। ਇਹਦੀ 7 ਕੁ ਮਹੀਨੇ ਉਮਰ ਹੋਊਗੀ।
ਠੀਕ ਆ।
ਹਾਂ ਹਾਂ, ਪ੍ਰਿੰਟ, ਹਾਂ ਪ੍ਰਿੰਟ ਦੇਖ ਲਓ, ਬਾਕੀ ਜਾਤ ਕੁਆਲਿਟੀ ਦੇਖ ਲਓ ਬੱਚੇ ਦੀ।
ਕੁਆਲਿਟੀ ਦੇਖੋ, ਫੇਸ, ਨਾਸਾਂ ਦੇਖੀ ਗੁਲਾਬੀ ਹਨਾ, ਬਰੀਡ ਇੱਕ ਨੰਬਰ, ਬੋਦੀ ਬਾਦੀ ਪੂਰੀ।
ਨਾਸਾਂ ਜਮਾਂ ਗੁਲਾਬੀ ਵਾਲਾ। ਹਾਂ ਹਾਂ, ਇਹ ਬੱਚੇ ਆਪ ਦੱਸਦੇ ਅੱਜ ਡਾਕਟਰ।
ਬੱਚੇ ਆਪ ਦੱਸਦੇ ਆ, ਮੂੰਹੋਂ ਬੋਲਦੇ ਆ ਕਿ ਨਹੀਂ?
ਹਾਂ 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 ਹਾਂ, ਹੁਣ ਇਹ ਮੰਨ ਕੇ ਚੱਲ ਡਾਕਟਰ, ਸਾਰੇ ਬੱਚੇ ਬਰੀਡ ਦੇ ਹੈਗੇ।
ਹੂੰ ਹੂੰ ਸਹੀ ਗੱਲ ਆ ਬਾਈ।
ਜਿਹੜੇ ਬੰਦੇ ਨੇ ਸਮਝ ਚ ਦੇਖ ਲਏ ਵੀ ਬੱਚੇ ਹੈਗੇ ਆ, ਹਾਂ ਹਾਂ, ਉਹਨਾਂ ਨੂੰ ਪਤਾ ਲੱਗ ਹੀ ਜਾਣਾ ਹੈਗਾ।
ਬੱਚੇ ਹੈਗੇ ਆ, ਸਹੀ ਗੱਲ ਆ। ਮੰਨ ਕੇ ਚੱਲ ਯਾਰ ਹੁਣ ਇਹ ਬਰੀਡ ਆ, ਆਪ ਹੀ ਪਰਖੀ ਜਾਂਦੀ ਆ।
ਆਪੇ ਹੀ ਪਰਖੀ ਜਾਂਦੇ ਡਾਕਟਰ, ਕਹਿਣ ਦੇ ਲੋੜ ਹੀ ਨਹੀਂ ਬਸ।
ਜਿਹੜੇ ਬੰਦੇ ਨੂੰ ਨਹੀਂ ਵੀ ਪਰਖ, ਜਿਹੜੇ ਬੰਦੇ ਨੂੰ ਨਹੀਂ ਪਰਖ ਉਹ ਵੀ ਪਰਖ ਦੂਗਾ ਵੀ ਵਾਕਈ ਬੱਚੇ ਚੰਗੇ ਆ ਯਾਰ, ਹਨਾ।
ਹਾਂ ਹਾਂ ਹਾਂ, ਚੰਗੇ ਆ ਬੱਚੇ।
ਬਰੀਡ ਇੱਕ ਨੰਬਰ, ਪ੍ਰਿੰਟ, ਫੇਸ ਫੂਸ ਤੇ ਝੋਲੀ ਇੱਕ ਨੰਬਰ, ਚਾਰ ਥਣ, ਦੰਦੋਂ ਖੀਰੀ, ਗਰੰਟੀ ਵਾਲਾ ਕੰਮ ਆ ਬਾਈ, ਠੀਕ ਹੈ ਕਿ ਨਹੀਂ? ਕੁਆਲਿਟੀ ਇੱਕ ਨੰਬਰ।
ਬਾਕੀ ਖੜਨੀ ਖੁੜਨੀ ਦਿਖਾ ਦਿਓ ਡਾਕਟਰ, ਕੁਆਲਿਟੀ ਦਿਖਾ ਦਿਓ ਬੱਚੇ ਦੀ।
ਸਹੀ ਗੱਲ ਆ ਬਾਈ।
ਹਾਂ ਹਾਂ, ਮੁੱਲ ਜਮਾ ਜਾਇਜ਼ ਹੋਊਗਾ।
ਤੇ ਮੁੱਲ ਬਾਈ ਦਾ ਜਮਾ ਜਾਇਜ਼ ਹੋਣਾ, ਫੇਸ ਬਿਊਟੀ ਦੇਖੋ ਲੈ।
ਗੁਲਾਬੀ ਨੱਕ ਆ, ਪ੍ਰਿੰਟ ਪੂਰਾ ਚੰਗਾ ਹੈਗਾ, ਪੱਧਰ ਪੁੱਧਰਾ, ਬਾਕੀ ਲੱਤਾਂ ਜਮਾ ਸਿੱਧੀਆਂ ਹੈਗੀਆਂ।
ਸਹੀ ਗੱਲ ਆ ਬਾਈ, ਲੈ ਕੁਆਲਿਟੀ ਦੇਖੋ।
ਹਾਂ ਹਾਂ, ਜਾਤ ਕੁਆਲਿਟੀ ਫੁੱਲ ਆ ਬੱਚੇ ਡਾਕਟਰ।
ਇੱਕ ਨੰਬਰ ਬਰੀਡ ਆ ਬਾਈ, ਕਿਸੇ ਪਾਸੋਂ ਕੋਈ ਘਾਟ ਨਹੀਂ, ਚਾਰ ਹੀ ਥਣ, ਠੀਕ ਹੈ ਕਿ ਨਹੀਂ?
ਹਾਂ ਹਾਂ, ਚਾਰ ਹੀ ਥਣ ਹੋਣਗੇ।
ਤੇ ਮੁੱਲ ਬਾਈ ਦਾ ਜਮਾ ਜਾਇਜ਼ ਹੁੰਦਾ, ਮੁੱਲ ਕੋਈ ਬਾਹਲੇ ਨਹੀਂ ਕਰਦੇ, ਬਰੀਡ ਦੇ ਹਿਸਾਬ ਨਾਲ ਮੁੱਲ ਜਮਾ ਜਾਇਜ਼ ਹੋਣੇ ਆ।
ਬਰੀਡ ਦੇ ਹਿਸਾਬ ਨਾਲ ਮੁੱਲ ਹੋਣਗੇ ਡਾਕਟਰ, ਹੋਣਗੇ ਜਾਇਜ਼ ਹੀ।
ਬਾਕੀ ਝੋਲੀ ਦਿਖਾਵਾਂ, ਹਾਂ ਮੁੱਲ ਜਮਾ ਜਾਇਜ਼। ਝੋਲੀ ਦੇਖਿਓ ਲੈ, ਲੈ ਚਾਰ ਹੀ ਥਣ, ਲੈ ਬਲ ਬੁਲ ਦੇਖ ਬਾਈ।
ਝੋਲੀ ਦਾ ਤਾਂ ਡਾਕਟਰ ਕੋਈ ਅੰਤ ਹੀ ਨਹੀਂ ਇਹ ਬੱਸੀ ਦਾ। ਹਾਂ, ਬਾਲ ਬੁਲ ਜਮਾ ਗੱਭਣਾ ਵਰਗੀ ਝੋਲੀ ਡਾਕਟਰ, ਦੇਖ
ਸਹੀ ਗੱਲ ਆ, ਲੈ ਐ ਕਿਸੇ ਪਾਸੋਂ ਕਿਆ ਬਾਤਾਂ ਨੇ ਬਾਈ।
ਕੱਲਾ ਕੱਲਾ ਥਣ ਪਿਆ ਦੇਖ।
ਕਿਆ ਬਾਤ ਆ। ਬਾਕੀ ਪੁੜਾ ਦੇਖ ਲੈ, ਐ ਕੋਈ ਐ ਨੀ ਵੀ ਢਾਲੂ ਜਾਂ ਪੁੜਾ ਗਿਆ ਨਾ, ਉੱਤੋਂ ਪੱਧਰ ਆ, ਲੈ ਦੋਨੇ ਹੀ ਦੇਖ ਲੈ ਬਾਈ, ਦੋਨੇ ਇੱਕੋ ਜਿਹੀਆਂ ਨੇ ਕਰਮ ਵਾਲੀਆਂ, ਕੁਆਲਿਟੀ ਇੱਕ ਨੰਬਰ ਆ ਬਾਈ।
ਬਾਕੀ ਪੱਧਰ ਪੁੱਧਰ ਬਹੁਤ ਆ ਗਈ। ਹਾਂ, ਪੁੜਾ ਪੜਾ ਪੂਰਾ ਚੱਕਮਾ, ਕੋਈ ਐ ਨੀ ਗਾ ਢਾਲੂ ਜਿਹਾ। ਹਾਂ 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 ਹਾਂ, ਬਾ ਇੱਕ ਦੂਜੇ ਤੋਂ ਵੱਧ ਕੇ ਡਾਕਟਰ ਦੋਨੇ ਬੱਚੇ।
ਵੱਧ ਕੇ ਆ ਬਾਈ, ਵੱਧ ਕੇ ਆ, ਜਮਾ ਵੱਧ ਕੇ ਆ।
ਹਾਂ ਹਾਂ, ਅੱਗੇ ਡਾਕਟਰ ਇਹ ਆ ਗਿਆ ਬੱਚਾ ਐਰ ਸ਼ਹਿਰ ਦਾ।
ਅੱਗੇ ਬਾਈ ਕਿਹੜੀ ਬਰੀਡ ਆ ਗਈ ਇਹ? ਐਰ ਸ਼ਹਿਰ ਦਾ ਬੱਚਾ, ਡਿਮਾਂਡ ਇੰਨੀ ਕਾ ਮਿਲਦਾ ਹੀ ਨਹੀਂ, ਮਿਲਦਾ ਬਹੁਤ ਘੱਟ ਆ ਜੇ ਮਿਲ,
ਹਾਂ ਹਾਂ ਹਾਂ, ਜਾਤ ਕੁਆਲਿਟੀ ਦੇਖ ਬੱਚੇ ਡਾਕਟਰ। ਹਾਂ, ਥੋੜਾ ਜਿਹਾ ਨਾ ਇਹ ਬਸ ਧਲਿਆਰੇ ਦਾ ਮੰਨਦਾ ਗਾ।
ਠੀਕ ਆ।
ਹਾਂ ਹਾਂ ਹਾਂ, ਖੁੱਲਾ ਆਇਆ ਕਰਕੇ ਨਾ।
ਥੋੜਾ ਤਲਿਆਰੇ ਦਾ ਮੰਨਦੀ ਆ। ਫੇਸ ਦੇਖ, ਕਿਆ ਬਾਤ ਆ, ਬਰੀਡ ਚੈੱਕ ਕਰ ਕਿ ਨਹੀਂ?
ਹਾਂ ਹਾਂ, ਬਰੀਡ ਦੇਖ ਡਾਕਟਰ ਐਰ ਸ਼ਹਿਰ ਦਾ, ਇਹ ਸਹੀ ਐਰ ਸ਼ਹਿਰ ਆ।
ਤੋਰਾ ਦੇਖ, ਤੋਰਾ ਇਹ ਅਸਲੀ ਐਰ ਸ਼ਹਿਰ ਹੈ ਨਾ।
ਹਾਂ ਹਾਂ, ਬਾਕੀ ਜਾਤ ਕੁਆਲਿਟੀ ਦਿਖਾ ਦਿਓ, ਖੜਨੀ ਖੁੜਨੀ ਬੱਚੇ ਦੀ।
ਸਹੀ ਗੱਲ ਆ ਬਾਈ। ਚਾਰ ਹੀ ਥਣ ਹੋਣਗੇ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਕੁਆਲਿਟੀ ਲੈ ਖੜਨੀ ਪੱਧਰੀ ਪੱਧਰੀ ਦੇਖ ਹਨਾ।
ਹਾਂ ਹਾਂ, ਚਾਰ ਹੀ ਥਣ ਹੋਣਗੇ। ਹਾਂ ਹਾਂ, ਬਾਕੀ ਜਾਤ ਵਾਲੀ ਆ ਬੱਚੇ ਦੀ ਡਾਕਟਰ।
ਬਾਕੀ ਪ੍ਰਿੰਟ ਚੈੱਕ ਕਰ ਯਾਰ, ਬਿਊਟੀ ਚੈੱਕ ਕਰ, ਫੇਸ ਦੇਖ, ਬੜਾ ਚੰਗਾ ਕਰਮ ਵਾਲੀ ਦਾ, ਕੁਆਲਿਟੀ ਇੱਕ ਨੰਬਰ ਆ ਬਾਈ, ਕਿਆ ਬਾਤ ਆ।
ਹਾਂ, ਬਹੁਤ ਚੰਗਾ ਬੱਚਾ ਡਾਕਟਰ।
ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਹੋਣਗੇ, ਫੇਸ ਦੀ ਬਿਊਟੀ ਦੇਖ, ਕਿਆ ਬਾਤ ਆ ਬਾਈ।
ਬਰੀਡ ਦੇ ਹਿਸਾਬ ਨਾਲ ਮੁੱਲ ਹੋਣੇ ਹੋਣੇ ਜਾਇਜ਼ ਆ।
ਇਹ ਪ੍ਰਿੰਟ ਬਹੁਤ ਘੱਟ ਮਿਲਦਾ, ਇਹ ਬਰੀਡ ਬਹੁਤ ਘੱਟ ਮਿਲਦੀ, ਇਹਦੀ ਮੰਗ ਬਹੁਤ ਆ ਬਾਈ।
ਇਹ ਚੰਗਾ ਲੱਗਿਆ ਬੱਚਾ ਡਾਕਟਰ, ਆਪਾਂ ਤਾਂ ਲਿਆਂਦਾ ਫਾਰਮ ਚੋਂ।
ਨਹੀਂ ਚੰਗਾ ਬੱਚਾ ਬਾਈ, ਕਿਸੇ ਪਾਸੋਂ ਕੋਈ ਘਾਟ ਨਹੀਂ ਗੀ।
ਬਸ ਥੋੜੀ ਜਿਹੀ ਖਿੱਚ ਕਰਦੀ ਹੈਗੀ ਖੁੱਲੀ ਕਰਕੇ।
ਸਹੀ ਗੱਲ ਆ। ਤੇ ਚਾਰ ਹੀ ਥਣ ਹੋਣਗੇ, ਗਰੰਟੀ ਵਾਲਾ ਕੰਮ ਆ ਕਿ ਨਹੀਂ?
ਹਾਂ ਹਾਂ ਡਾਕਟਰ, ਜਮਾ ਗਾਰੰਟੀ ਵਾਲਾ ਕੰਮ।
ਲੈ ਚਾਰ ਹੀ ਥਣ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ। ਤੇ ਕੀ ਮੁੱਲ ਆ ਇਹਦਾ, ਜਾਇਜ਼ ਆ ਕਿ ਫੋਨ ਤੇ ਹੋ ਜੂ?
ਬਸ ਫੋਨ ਤੇ ਹੀ ਹੋਣਾ ਡਾਕਟਰ ਮੁੱਲ ਸਾਰੀਆਂ ਬੱਸੀਆਂ ਦੇ।
ਠੀਕ ਆ ਬਾਈ।
ਮੁੱਲ ਬਾਈ ਕਹਿੰਦਾ ਫੋਨ ਦੇ ਹੋਣਗੇ। ਬਰੀਡ ਚੈੱਕ ਕਰ ਲਓ ਯਾਰ, ਮੂੰਹੋਂ ਬੋਲਦੀ ਆ, ਜਿੰਨੀ ਤਾਰੀਫ ਕਰ ਲਾ ਉਨੀ ਥੋੜੀ ਹੈਗੀ।
ਮੂੰਹੋਂ ਬੋਲਦੇ ਡਾਕਟਰ ਬੱਚੇ ਅੱਜ।
ਬੱਚੇ ਕੁਆਲਿਟੀ ਵਾਲੇ ਪਲੇ ਵੇ ਆ ਬੱਚੇ।
ਹਾਂ, ਪੂਰੇ ਪਲੇ ਵੇ ਬੱਚੇ ਆ, ਕੋਈ ਐ ਨਹੀਂ ਲਿੱਸੇ ਰਾਵੇ ਜੇ।
ਕੋਈ ਕਿਸੇ ਬਾਬੀ ਹੱਡ ਨਿਕਲੇ ਪਏ ਆ ਹਨਾ।
ਹਾਂ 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 ਹਾਂ
ਲੈ ਦੇਖੀ ਕੁਆਲਿਟੀ ਬਾਈ, ਟੋਆ ਦੇਖ, ਕਿਆ ਬਾਤ ਆ, ਟੋਆ ਪੂਰਾ ਚੰਗਾ।
ਹਾਂ, ਦੇਖ ਡਾਕਟਰ ਟੋਆ ਮੱਥੇ 'ਚ ਪਲਿਆ ਬੱਚਾ ਦੇਖ, ਛਾਲਾਂ ਮਾਰਦਾ, ਫੀਡ ਖਾਧੀ ਦਾ ਪਤਾ ਲੱਗਦਾ।
ਸਹੀ ਗੱਲ ਆ ਬਾਈ, ਇੱਥੋਂ ਪਤਾ ਲੱਗਦਾ ਵੀ ਖੁਰਾਕ ਖਾਧੀ ਵੀ ਆ। ਫੇਸ ਦੀ ਬਿਊਟੀ ਲੈ, ਟੋਆ ਲੈ, ਕੰਨ ਕੁੰਨ ਚੈੱਕ ਕਰੋ, ਬਰੀਡ ਇੱਕ ਨੰਬਰ ਆ ਬਾਈ।
ਹਾਂ ਹਾਂ, ਖੜਨੀ ਖੁੜਨੀ ਦੇਖ ਡਾਕਟਰ ਬੱਚੇ ਦੀ।
ਚਾਰ ਥਣ, ਦੰਦਾਂ ਚੋਂ ਖੀਰੀ, ਗਰੰਟੀ ਆ।
ਹਾਂ, ਦੰਦਾਂ 'ਚੋਂ ਖੀਰੀ ਡਾਕਟਰ, ਘਰ ਤੱਕ ਗਾਰੰਟੀ।
ਫੇਸ ਦੇਖ, ਟੋਆ ਟੋਆ ਪੂਰਾ ਚੰਗਾ। ਲੈ ਖੜਨੀ ਖੁੜਨੀ ਚੈੱਕ ਕਰ ਲਓ, ਕਿਆ ਬਾਤ ਆ। ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਰੱਖਾਂਗੇ, ਮੁੱਲ ਪਹਿਲਾਂ ਵੀ ਬਾਈ ਦੇ ਜਾਇਜ਼ ਹੀ ਹੁੰਦੇ ਆ।
ਪੂਰੀ ਪਲੀ ਵੀ ਬੱਸੀ ਹੈ ਡਾਕਟਰ।
ਪੂਰੀ ਪਲੀ ਵੀ ਬੱਚੀ ਆ, ਕਿਸੇ ਪਾਸੋਂ ਕੋਈ ਘਾਟ ਨਹੀਂ ਬਾਈ, ਕਿਆ ਬਾਤ ਆ।
ਹਾਂ ਹਾਂ,
ਮੁੱਲ ਵੀਰੇ ਜਾਇਜ਼ ਹੀ ਹੋਊ।
ਜਮਾ ਜਾਇਜ਼ ਡਾਕਟਰ, ਬੱਸੀਆਂ ਦੇ ਹਿਸਾਬ ਨਾਲ ਮੁੱਲ ਹੋਣੇ ਆ।
ਲੈ ਨੜੰਗੇ ਲਾਉਂਦੀ ਆ ਬਾਈ। ਪੂਰੀ ਪਲੀ ਵੀ ਆ ਬੱਚੀ, ਕਿਆ ਬਾਤ ਆ ਯਾਰ। ਉਮਰ ਦੇ ਹਿਸਾਬ ਨਾਲ ਗਰੋਥ ਚੰਗੀ ਆ, ਉੱਤੋਂ ਪੱਧਰ ਆ, ਚਾਰ ਹੀ ਥਣ ਹੋਣਗੇ।
ਅਜੇ ਬੱਚੇ ਹੀ ਆ ਮੰਨ ਡਾਕਟਰ ਇਹ 6 ਤੇ 7-7 ਮਹੀਨਿਆਂ ਦੇ।
ਸਹੀ ਗੱਲ ਆ ਬਾਈ, ਬੱਚੇ ਹੀ ਆ ਹਜੇ ਤਾਂ,
ਹਾਂ ਹਾਂ, ਜਿੱਦੇ ਸਾਲ ਸਾਲ ਦੀਆਂ ਬੱਸੀਆਂ ਹੋਊਗੀਆਂ ਦੱਸ ਦੇਣਗੀਆਂ।
ਦੱਸ ਦੇਣੀ ਆ, ਸਹੀ ਗੱਲ ਆ। ਬਾਕੀ ਥਣ ਨੇੜ ਤੋਂ ਚੈੱਕ ਕਰਵਾਉਣੇ, ਥਣ ਬਹੁਤ ਚੰਗਾ ਲੱਗਿਆ ਬਾਈ, ਚਾਰ ਹੀ ਥਣ।
ਥਣ ਸਾਰੀਆਂ ਬੱਸੀਆਂ ਦੇ ਚੰਗੇ ਆ ਡਾਕਟਰ।
ਹਾਂ ਦੇਖੀ ਝੋਲੀ ਬਾਈ, ਲੈ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਫਲੀਆਂ ਵਰਗੇ ਥਣ ਆ ਬਾਈ।
ਆਪਾਂ ਫੋਟ ਸਾਂਗ ਵਾਲਾ ਕੋਈ ਬੱਚੇ ਹੀ ਨਹੀਂ ਲੈਂਦੇ ਡਾਕਟਰ।
ਠੀਕ ਆ ਬਾਈ।
ਹਾਂ ਹਾਂ,
ਕੁਆਲਿਟੀ ਇੱਕ ਨੰਬਰ ਆ, ਦੇਖੋ ਚਾਰੇ ਬੱਚੇ ਬਾਈ ਇੱਕੋ ਜਿਹੇ, ਖੜਨੀ ਖੁੜਨੀ ਪ੍ਰਿੰਟ ਪ੍ਰੁੰਟ ਪੂਰੇ ਚੰਗੇ ਆ। ਅੱਗੇ ਵੀਰੇ ਆ ਗਈ 5 ਨੰਬਰ ਤੇ। ਕਿੰਨੀ ਕੁ ਉਮਰ ਹੈ ਇਹਦੀ ਜੀ?
ਇਹ ਡਾਕਟਰ ਹੋਊਗੀ 10 ਕੁ ਮਹੀਨੇ ਉਮਰ।
ਫੇਸ ਦੇਖ ਹਨਾ, ਲੈ ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਫੁੱਲ, ਖੀਰੀ ਆ ਤੈਨੂੰ, ਗਰੰਟੀ ਆ।
ਹਾਂ, ਫੇਸ ਦੇਖੋ ਬੱਸੀ ਦਾ, ਸਨੱਖ ਪੂਣਾ ਮਨ ਪੂਰਾ ਫੁੱਲ ਆ ਬੱਸੀ 'ਚ। ਹਾਂ, ਦੰਦੋਂ ਖੀਰੀ, ਜਮਾ ਗਾਰੰਟੀ।
ਠੀਕ ਆ ਬਾਈ।
ਆਪਣੀ ਬੱਸੀ ਇਹ ਸੌਦਾ ਹੋ ਵੀ ਗਿਆ, ਘਰੋਂ ਵਾਪਸ ਵੀ ਕਰ ਸਕਦਾ ਬੰਦਾ। ਹਾਂ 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 ਹਾਂ,
ਚੱਕ ਬਾਈ, ਇੰਨੀ ਆਫਰ ਆ ਬਾਈ ਕਹਿੰਦਾ ਘਰੇ ਬਾਗੀ ਨਾ ਬੱਚੀ ਦੰਦ ਪੱਟ ਕੇ ਦੇਖ ਲਿਓ, ਜੇ ਦੋ ਦੰਦ ਚਾਰ ਦੰਦ ਹੋਈ ਵਾਪਸ ਕਰ ਦਿਓ, ਕੋਈ ਚੱਕਰ ਨਹੀਂਗਾ। ਕੁਆਲਿਟੀ ਦੇਖੋ ਲੈ।
ਬਾਕੀ ਪੱਧਰ ਪੁੱਧਰ ਦਿਖਾ ਦਿਓ ਡਾਕਟਰ ਬੱਸੀ, ਪੁੜਾ ਪੜਾ ਜਮਾ ਚੱਕ ਮਾਂਗਾ, ਜਾਤ ਦੇਖੋ, ਬਰੀਡ ਦੱਸਦੀ ਹੈ ਬੱਚੇ ਦੀ, ਦੇਖ ਡਾਕਟਰ।
ਉੱਤੋਂ ਪੱਧਰ ਜਮਾ ਸਟੇਟ, ਲੈ ਕਿਆ ਬਾਤ ਆ। ਮੈਂ ਕਹਿੰਦਾ ਆਪ ਬੋਲਦੀ ਯਾਰ ਬਰੀਡ ਹਨਾ, ਖੜਨੀ ਖੁੜਨੀ ਦੇਖ ਬੱਚੇ ਦੀ।
ਹਾਂ ਹਾਂ,
ਇੱਕ ਨੰਬਰ ਆ, ਲੈ ਫੇਸ ਦੀ ਬਿਊਟੀ ਚੈੱਕ ਕਰ ਲਓ, ਕੁਆਲਿਟੀ ਇੱਕ ਨੰਬਰ ਆ। ਚਾਰ ਥਣ ਗਰੰਟੀ।
ਚਾਰ ਹੀ ਥਾਣਾਗੇ ਇਹ ਬੱਸੀ ਦੇ ਡਾਕਟਰ, ਚਾਰ ਥਾਣਾਗੇ। ਮਾੜਾ ਜਿਹਾ ਨਾ ਕਣਕ ਦੇ ਦਾਣੇ ਜਿੰਨਾ ਹੀ ਨਿਸ਼ਾਨ ਹੈਗਾ, ਉਹ ਆਪਾਂ ਵੀਡੀਓ 'ਚ ਦੱਸ ਕੇ ਉਹ ਕਰਾਂਗੇ, ਜਿਵੇਂ ਮਾੜਾ ਜਿਹਾ ਨਿਸ਼ਾਨ ਹੀ।
ਹਾਂ ਕੋਈ ਚੱਕਰ ਨਹੀਂ, ਮਾੜੀ ਫਾੜ ਲਓ, ਮੈਂ ਦਿਖਾ ਹੀ ਦਿੰਦਾ ਵੀਰੇ।
ਹਾਂ ਹਾਂ, ਦਿਖਾ ਦਿਓ, ਥਣ ਚਾਰ ਹੀ ਆ ਤੇ ਜਮਾ ਨਿਸ਼ਾਨ ਹੀ ਹੈਗਾ।
ਲੈ ਸਹੀ ਗੱਲ ਆ, ਲੈ ਕਿਆ ਬਾਤ, ਉਹਦਾ ਵੈਸੇ ਕੋਈ ਚੱਕਰ ਨਹੀਂਗਾ।
ਹਾਂ, ਕੋਈ ਜਮੀ ਨਹੀਂ ਡਰ ਉਹਦਾ ਡਾਕਟਰ।
ਸਹੀ ਗੱਲ ਆ ਬਾਈ।
ਹਾਂ ਹਾਂ, ਜਿਹੜੀ ਚੀਜ਼ ਹੋਊਗੀ ਆਪਾਂ ਵੀਡੀਓ 'ਚ ਦੱਸ ਕੇ ਦੇਵਾਂਗੇ।
ਸਹੀ ਗੱਲ ਆ ਬਾਈ।
ਹਾਂ, ਐਵੇਂ ਆਪਾਂ ਗੱਪ ਮਾਰ ਕੇ ਬੱਸੀਆਂ ਵੇਚੀ ਜਾਗੇ, ਉਹਦਾ ਫਾਇਦਾ ਨਹੀਂ ਕੋਈ।
ਮੁੱਲ ਜਾਇਜ਼ ਹੋਊਗਾ ਨਾ ਬਾਈ।
ਹਾਂ, ਮੁੱਲ ਜਾਇਜ਼ ਹੋਊ ਡਾਕਟਰ ਬੱਸੀਆਂ ਦੇ ਹਿਸਾਬ ਨਾਲ।
ਬਾਈ ਦੀ ਗੱਲ ਸਹੀ ਆ, ਕਹਿੰਦਾ ਬਾਈ ਸੀਮਨ ਬਣਾਉਣ ਨੂੰ ਤਾਂ ਮੈਂ 5 ਮਿੰਟਾਂ 'ਚ ਬਣਾ ਦਾਂ, ਮਿੰਟ 2 ਲੱਗਦੇ ਆ, ਵੀ ਕਿਹੜੀ ਨੂੰ ਕਿਹੜਾ ਮਰਜ਼ੀ ਕਹਿ ਦੇ।
ਹਾਂ, ਮਿੰਟ 2 ਲੱਗਦੇ ਡਾਕਟਰ। ਹਾਂ ਹਾਂ, ਪਰ ਆਪਾਂ ਉਹ ਕੰਮ ਹੀ ਨਹੀਂ ਕਰਨਾ ਝੂਠ ਵਾਲਾ।
ਬਾਈ ਕਹਿੰਦਾ ਉਹ ਕੰਮ ਹੀ ਨਹੀਂ ਕਰਨਾ, ਠੀਕ ਹੈ ਕਿ ਨਹੀਂ, ਸੱਚ ਜਾਂ ਚੱਲਣਾ।
ਹਾਂ ਹਾਂ, ਬਾਕੀ ਬੱਸੀਆਂ ਆਪ ਦੱਸਦੀਆਂ ਨਾ ਬਰੀਡ ਦੀਆਂ ਹੈਗੀਆਂ, ਸੇਵਾ ਦਾ ਦੁੱਧ ਹੈਗਾ ਡਾਕਟਰ।
ਹਾਂ ਬਾਕੀ ਅੱਗੇ ਸੇਵਾ ਦਾ ਦੁੱਧ ਹਨਾ ਬਾਈ, ਜਿੰਨਾ ਕੁ ਆਪਾਂ ਪਾਲ ਲਾਂਗੇ ਪਾ ਲਾਂਗੇ ਉਨਾ ਕੁ ਦੁੱਧ ਦੇ ਦੇਣੀ ਹੈ ਕਿ ਨਹੀਂ ਬਾਈ।
ਹਾਂ ਹਾਂ ਹਾਂ,
ਲੈ ਚਲੋ ਬਾਈ, ਮੁੱਲ ਬਾਈ ਕਹਿੰਦਾ ਜਾਇਜ਼ ਹੋਊਗਾ, ਦੰਦੋਂ ਖੀਰੀ ਗਾਰੰਟੀ, ਚਾਰ ਥਣ, ਮਾੜਾ ਜਿਹਾ ਨਿਸ਼ਾਨ ਜਿਹਾ ਉਹ ਦੱਸਤਾ, ਉਹਦਾ ਕੋਈ ਚੱਕਰ ਨਹੀਂ ਹੁੰਦਾ ਬਾਈ।
ਉਹਦਾ ਕੋਈ ਚੱਕਰ ਨਹੀਂ ਡਾਕਟਰ।
ਕਿਆ ਬਾਤ ਆ, ਕੁਆਲਿਟੀ ਦੇਖੋ, ਪਿੱਛੇ ਤੋਂ ਪੁੜਾ ਪੁੜਾ ਫੁੱਲ ਚੰਗਾ ਪੱਧਰ ਪਈ ਆ, ਸਟੇਟ ਆ, ਪ੍ਰਿੰਟ ਪ੍ਰਿੰਟ ਪੂਰਾ ਚੰਗਾ ਯਾਰ।
ਜਮਾ ਪੱਧਰ ਪਈ ਆ ਬੱਸੀ ਡਾਕਟਰ।
ਕਿਆ ਬਾਤ ਆ, ਮਿਲਦੇ ਆ ਯਾਰ ਬੱਚੇ ਇਹੋ ਜਿਹੇ ਕਦੇ। ਹੂੰ।
ਪੂਰੇ ਪਲੇ ਹੋਏ ਬੱਚੇ ਡਾਕਟਰ।
ਸਹੀ ਗੱਲ ਆ ਬਾਈ। ਲੈ।
ਦੇਖ ਆ ਦੇ ਲੈ, ਪੂਰੇ ਪਲੇ ਜਮਾ ਪੱਧਰ ਆ ਗਏ।
ਲੱਤਾਂ ਲੁੱਤਾਂ ਐ ਨਹੀਂ ਵੀ
ਜਮਾ ਸਿੱਧੀਆਂ ਆ, ਕੋਈ ਐ ਨਹੀਂ ਲੱਤਾਂ ਐ ਭਿੜੀ ਜਾਣਗੀਆਂ ਬੱਚਿਆਂ ਦੀਆਂ।
ਭਿੜੀ ਜਾਣਗੀਆਂ, ਇੱਕੋ ਜਿਹੀਆਂ ਲੱਤਾਂ ਨੇ ਬਾਈ। ਕਿਆ ਬਾਤ। ਅੱਗੇ ਜਰਸੀ ਡਾਇਮੰਡ ਪੀਸ ਹੈ।
ਅੱਗੇ ਜਰਸੀ ਹੈਗੀ ਆ।
ਬਿਊਟੀ ਦੇਖੀ ਯਾਰ, ਜਮਾ ਮੰਨ ਕੇ ਚੱਲ ਅੰਗਰੇਜ਼ਾਂ ਵਰਗਾ ਰੰਗ ਆ ਨਾ।
ਜਮਾ ਬਾਹਲਾ ਚੰਗਾ ਰੰਗ ਆ ਡਾਕਟਰ।
ਟੋਆ ਟੂਆ ਦੇਖ ਲੈ, ਬੋਦੀ ਬਾਦੀ ਪੂਰੀ ਚੰਗੀ ਆ, ਸਨੱਖ ਪੁਣਾ ਵੱਛੀ 'ਚ ਫੁੱਲ ਆ।
ਕੱਚੀ ਖੀਰੀ ਆ ਡਾਕਟਰ ਇਹ, 10 ਕੁ ਮਹੀਨੇ ਉਮਰ ਇਹਦੀ ਆ ਬੱਸੀ ਦੀ।
ਅੱਛਾ।
ਹਾਂ ਹਾਂ, ਮੰਨ ਕੇ ਚੱਲ 1.5-2 ਮਹੀਨੇ ਸੇਵਾ ਕਰ ਲਈ, ਬੱਸੀ ਇਹ ਦੱਸੂਗੀ।
ਦੱਸੂਗੀ ਹਨਾ।
ਹਾਂ।
ਸਹੀ ਆ। ਕਲਰ ਬਹੁਤ ਚੰਗਾ।
ਕਲਰ ਤਾਂ ਬੜਾ ਚੰਗਾ ਡਾਕਟਰ।
ਕੰਨ, ਟੋਆ, ਬੋਦੀ ਇੱਕ ਨੰਬਰ, ਉੱਤੋਂ ਪੱਧਰ ਤੇ ਰੰਗ ਰੂਪ ਚਮਕ ਦੇਖੋ।
ਸ਼ਾਈਨਿੰਗ ਦੇਖੋ। ਹਾਂ, ਚਮਕ ਬਹੁਤ ਆ ਬੱਸੀ ਦੀ।
ਥਣ ਦਿਖਾ ਦੇ ਬੰਨੀ ਵੀ।
ਥਣ ਚਾਰ ਆ ਡਾਕਟਰ।
ਹਾਂ ਲੈ, ਥਣ ਦਿਖਾ ਦਿੰਦੇ।
ਹਾਂ, ਝੋਲੀ ਦਿਖਾ ਦਿਓ।
ਲੈ ਇੱਕ ਨੰਬਰ, ਕਿਆ ਬਾਤ ਆ ਯਾਰ ਹਨਾ, ਜਮਾ ਇਹ ਗੱਭਣ ਵਾਲੀ ਝੋਲੀ ਆ। ਲੈ।
ਗੱਭਣਾਂ ਵਰਗੀ ਝੋਲੀ ਡਾਕਟਰ।
ਚਾਰ ਹੀ ਥਣ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਕੁਆਲਿਟੀ ਇੱਕ ਨੰਬਰ ਆ। ਪਲੀ ਵੀ ਚੰਗੀ ਹੈ ਨਾ ਯਾਰ ਬੱਚੀ।
ਪੂਰੀ ਚੰਗੀ ਪਲੀ ਵੀ ਆ।
ਜਾਨਵਰ ਬਹੁਤ ਚੰਗੇ ਲਿਆਇਆ ਬਾਈ ਹਨਾ, ਆਏ ਵਾਰੀ ਬਾਈ ਕੋਲ ਚੰਗੀਆਂ ਹੁੰਦੀਆਂ ਬੱਚੀਆਂ, ਕੁਆਲਿਟੀ ਇੱਕ ਨੰਬਰ ਆ ਬਾਈ, ਠੀਕ ਹੈ ਕਿ ਨਹੀਂ? ਤੋਰਾ ਦੇਖੋ, ਬਰੀਡ ਦੇਖੋ, ਇੱਕ ਨੰਬਰ ਆ ਲੈ। ਕਿਆ ਬਾਤ ਆ ਬਾਈ।
ਬਾਕੀ ਜਾਤ ਜੂਤ ਫੁੱਲ ਆ ਡਾਕਟਰ।
ਜਾਤ ਫੁੱਲ ਆ। ਇਸ ਬਰੀਡ ਦੀ ਖਾਸੀਅਤ ਆ ਨਾ, ਜਿਵੇਂ ਗਰਮੀ ਦਾ ਮੌਸਮ
ਹਾਂ, ਬਾਕੀ ਖੜਨੀ ਖੁੜਨੀ ਦਿਖਾ ਦਿਓ, ਜਮਾ ਪੱਧਰ ਹੈਗਾ ਬੱਚਾ। ਹਾਂ ਹਾਂ, ਗਰਮੀ ਦਾ ਬਸ ਤੋਹਫਾ ਹੀ ਹੈ ਇਹ ਡਾਕਟਰ।
ਨਾ ਗਰਮੀ ਮੰਨਣੀ ਆ, ਨਾ ਠੰਡ ਮੰਨਣੀ ਆ, ਫੈਂਟ ਆ ਜਿਹੜੀ ਫੁੱਲ ਆਊ।
ਹਾਂ, ਫੈਂਟ ਫੁੱਲ ਆਊਗੀ ਬੱਚਿਆਂ
ਫੈਂਟ ਫੁੱਲ ਆਊ, ਐ ਨਹੀਂ ਹੈਗਾ ਵੀ ਗਰਮੀ ਜੀ ਮੰਨੀ ਜਾਊਗੀ। ਦੁੱਧ ਵੀ ਚੰਗਾ ਪਊ, ਬਰੀਡ ਦੱਸਦੀ ਆ, ਝੋਲੀ ਦੱਸਦੀ ਆ, ਚਾਰ ਹੀ ਥਣ।
ਬਸ ਥੋੜੀ ਜਿਹੀ ਸੇਵਾ ਭਾਲਦੀ ਡਾਕਟਰ, ਮਹੀਨਾ ਕੀ।
ਸਹੀ ਗੱਲ ਆ ਬਾਈ।
ਹਾਂ, ਇੱਕ ਮਹੀਨਾ ਸੇਵਾ ਹੋ ਗਈ ਨਾ ਬੱਸੀ ਦੀ, ਹਾਂ, ਸੀਮਨ ਲੈ ਜੂਗੀ ਇੱਕ ਮਹੀਨੇ।
ਸੀਮਨ ਲੈ ਲੂਗੀ।
ਕੱਦ ਕੁੱਦ ਫੁੱਲ ਆ ਜਮਾ।
ਸਹੀ ਗੱਲ ਆ।
ਜਮਾ ਪੱਧਰ ਆ ਗਈ ਬੱਸੀ।
ਕੋਈ ਬਾਹਲਾ ਮੱਥਾ ਮਾਰਨ ਦੀ ਨਹੀਂ ਲੋੜ।
ਨਾ ਨਾ ਡਾਕਟਰ,
ਕੋਈ ਐ ਨਹੀਂ ਵੀ ਕੋਈ ਵੱਖਰੀ ਚੀਜ਼ ਪਾਉਣੀ ਪਊਗੀ।
ਦੋ ਗੱਟੇ ਫੀਡ ਦੇ ਖਾਂਦੀ ਨਹੀਂ ਡਾਕਟਰ।
ਹਾਂ, ਇੱਕ
ਦੋ ਗੱਟੇ ਫੀਡ ਦੇ ਖਾ ਕੇ ਬੱਸੀ ਦੱਸ ਦੂਗੀ।
ਦੱਸ ਦੂਗੀ, ਤਿਆਰ ਹੋ ਜੂਗੀ ਬੱਚੀ। ਕਿਆ ਬਾਤ।
ਬਾਕੀ ਕਲਰ ਬਹੁਤ ਚੰਗਾ ਡਾਕਟਰ।
ਹਾਂ, ਮੁੱਲ ਜਾਇਜ਼ ਹੋਊ?
ਮੁੱਲ ਜਮਾ ਜਾਇਜ਼ ਹੋਣਗੇ ਬੱਸੀਆਂ ਦੇ।
ਮੁੱਲ ਬਾਈ ਦੇ ਪਹਿਲਾਂ ਵੀ ਜਾਇਜ਼ ਹੁੰਦੇ ਆ, ਮੁੱਲ ਬਾਈ ਕਹਿੰਦਾ ਇਸ ਵਾਰ ਵੀ ਜਾਇਜ਼ ਕਰਾਂਗੇ। ਬੱਚੀ ਚੰਗੀ ਆ, ਜਾਤ ਵਾਲੀ ਆ, ਬਰੀਡ ਵਾਲੀ ਆ, ਝੋਲੀ ਚੰਗੀ ਆ, ਚਾਰ ਥਣ, ਗਰੰਟੀ ਆ, ਦੰਦੋਂ ਖੀਰੀ ਆ।
ਦੰਦੋਂ ਖੀਰੀ ਹੂ ਡਾਕਟਰ।
ਠੀਕ ਆ ਕਿ ਨਹੀਂ? ਸਾਰੇ ਤਰ੍ਹਾਂ ਦੀ ਬਾਈ ਗਰੰਟੀ ਲੈਂਦਾ ਯਾਰ। ਹੋਰ ਦੱਸ, ਬਾਈ ਕਹਿੰਦਾ ਘਰੋਂ ਮੋੜ ਦਿਓ ਜੇ ਦੋ ਦੰਦ ਨਿਕਲ।
ਹਾਂ ਹਾਂ, ਜੇ ਦੋ ਦੰਦ ਨਿਕਲਦਾ ਬੱਚਾ ਆਪਣਾ ਕੋਈ ਵੀ, ਘਰੋਂ ਵਾਪਸ ਕਰ ਦੇਣ, ਕਿਰਾਇਆ ਮੈਂ ਭਰੂੰ ਡਾਕਟਰ।
ਬਹੁਤ ਠੀਕ ਆ ਬਾਈ, ਇੰਨੀ ਗਰੰਟੀ ਮੈਨੇ ਤਸੱਲੀ ਦੇਤੀ ਹਨਾ, ਹੋਰ ਕੀ ਆ। ਤੇ ਨਗ ਸੀ ਭਰਾ ਕੋਲੇ 6, 6 ਦੇ 6 ਦਿਖਾਤੇ। ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।